ਡਾਕਟਰ ਭੀਮ ਰਾਓ ਅੰਬੇਦਕਰ ਦੀਆਂ ਬੀਤੇ ਦਿਨਾਂ ਦੇ ਵਿੱਚ ਬੁੱਤਾਂ ਨੂੰ ਭੰਨਤੋੜ ਕੀਤੀ ਗਈ। ਸ਼ਰਾਰਤੀ ਅਨਸਰਾਂ ਦੇ ਵੱਲੋਂ ਲਗਭਗ ਜਿਹੜੀ ਕਿ ਸ਼ਰਾਰਤਾਂ ਕੀਤੀਆਂ ਜਾ ਰਹੀਆਂ ਨੇ ਤੇ ਦੂਜੇ ਪਾਸੇ ਗੁਰਪਤਵੰਤ ਪੰਨੂ ਨੇ ਵੀ ਇਹ ਵੱਡੀ ਧਮਕੀ ਦਿੱਤੀ ਸੀ ਤੇ ਜਿਸ ਤੋਂ ਬਾਅਦ ਹੁਣ ਉੱਥੇ ਹੀ ਆਮ ਆਦਮੀ ਪਾਰਟੀ ਜਿਹੜੀ ਕਿ ਭੜਕਦੀ ਹੋਈ ਨਜ਼ਰ ਆ ਰਹੀ ਹੈ ਤੇ ਜਿਸ ਤੋਂ ਬਾਅਦ ਗਿਆਸਪੁਰਾ ਦਾ ਵੀ ਬਿਆਨ ਸਾਹਮਣੇ ਆ ਰਿਹਾ ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਤੁਹਾਡੇ 'ਚ ਜੇ ਇੰਨੀ ਹਿੰਮਤ ਹੈ, ਤੁਸੀਂ ਪੰਜਾਬ ਦੇ ਵਿੱਚ ਵੜ ਕੇ ਦਿਖਾਓ। ਤੇ ਦੂਜੇ ਪਾਸੇ ਤੁਸੀਂ ਡਾਕਟਰ ਭੀਮ ਰਾਓ ਅੰਬੇਦਕਰ ਦੇ ਬੁੱਤਾਂ ਨੂੰ ਲੈ ਕੇ ਜੋ ਬਿਆਨ ਦੇ ਰਹੇ ਹੋ, ਉਹ ਬਹੁਤ ਹੀ ਨਿੰਦਣਯੋਗ ਹੈ। ਤੇ ਜਿਸ ਤੋਂ ਬਾਅਦ ਹੁਣ ਉੱਥੇ ਹੀ ਆਮ ਆਦਮੀ ਪਾਰਟੀ ਹੈ ਜਿਹੜੀ ਕਿ ਭੜਕਦੀ ਹੋਈ ਨਜ਼ਰ ਆ ਰਹੀ ਹੈ, ਤਿੱਖੇ ਨਿਸ਼ਾਨੇ ਤੱਕ ਸਾਧੇ ਜਾ ਰਹੇ ਨੇ। ਹੋਰ ਕੀ ਕੁਝ ਕਹਿਣਾ ਹੈ ਗਿਆਸਪੁਰਾ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਇਤਿਹਾਸ ਗਵਾਹ ਹੈ ਕਿ ਜਦੋਂ ਵੀ ਪੰਨੂ ਵਰਗੇ ਡਰਪੋਕਾਂ ਨੇ ਸਾਨੂੰ ਆਪਸੀ ਭਾਈਚਾਰੇ ਨੂੰ ਆਪਸ ਦੇ ਵਿੱਚ ਲੜਾਉਣ ਦੀ ਕੋਸ਼ਿਸ਼ ਕੀਤੀ, ਜਦੋਂ ਵੀ ਇਹਨਾਂ ਡਰਪੋਕਾਂ ਨੇ ਸਾਡਾ ਆਪਸੀ ਭਾਈਚਾਰਾ, ਸਾਡੀ ਆਪਸੀ ਏਕਤਾ, ਇਹਦੇ ਵਿੱਚ ਸੱਟ ਮਾਰਨ ਦੀ ਕੋਸ਼ਿਸ਼ ਕੀਤੀ, ਤਾਂ ਪੰਜਾਬ ਦੇ ਬਹਾਦਰ ਲੋਕਾਂ ਨੇ ਹਮੇਸ਼ਾ ਇਸ ਗੱਲ ਦਾ ਵਿਰੋਧ ਕੀਤਾ, ਹਮੇਸ਼ਾ ਉਹਨਾਂ ਨੇ ਸੱਚ ਦਾ ਸਾਥ ਦਿੱਤਾ। ਤੇ ਇਦਾਂ ਦੇ ਜਿਹੜੇ ਭੜਕਾਊ ਬਿਆਨ ਦੇਣ ਵਾਲੇ ਗੁਰਪਤਵੰਤ ਪੰਨੂ ਵਰਗੇ ਜਿਹੜੇ ਗਿੱਦੜ ਲੋਕ ਅੱਜ ਵਿਦੇਸ਼ਾਂ ਦੀ ਧਰਤੀ ਦੇ ਵਿੱਚ ਬੈਠ ਕੇ ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝਦੇ ਆ, ਇਹਨਾਂ ਨੂੰ ਅਸੀਂ ਚੇਤਾਵਨੀ ਦਿੰਦੇ ਆ ਕਿ ਇਹ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਬਾਰੇ ਜਿਹੜੀ ਭੱਦੀ ਸ਼ਬਦਾਵਲੀ ਵਰਤਦੇ ਆ, ਇਹ ਸ਼ਬਦਾਵਲੀ ਨੂੰ ਲਗਾਮ ਦੇਣ। ਨਹੀਂ ਜਿਹੜੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੇ ਅਸੀਂ ਪੈਰੋਕਾਰ ਆ, ਤੇਰੀ ਜਿਹੜੀ ਜ਼ਬਾਨ ਆ ਉਹ ਖਿੱਚ ਲਿਆਂਗੇ, ਕਿਉਂਕਿ ਪੰਜਾਬ ਦੀ ਧਰਤੀ ਦੇ ਵਿੱਚ ਇਦਾਂ ਦੇ ਜਿਹੜੇ ਨਫ਼ਰਤ ਦੇ ਬੀਜ ਤੂੰ ਬੀਜਣ ਦੀ ਕੋਸ਼ਿਸ਼ ਕਰ ਰਿਹਾ, ਇਹ ਬੀਜ ਕਦੇ ਵੀ ਨਹੀਂ ਪਨਪ ਸਕਦੇ। ਆਮ ਆਦਮੀ ਪਾਰਟੀ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀਆਂ ਸਿੱਖਿਆਵਾਂ ਤੇ ਚੱਲਦੀ ਆ। ਆਮ ਆਦਮੀ ਪਾਰਟੀ ਹਮੇਸ਼ਾ ਹੀ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਸਤਿਕਾਰ ਕਰਦੀ ਆ। ਆਮ ਆਦਮੀ ਪਾਰਟੀ ਹਮੇਸ਼ਾ ਹੀ ਬਾਬਾ ਜੀ ਨੇ ਜੋ ਸਾਨੂੰ ਸੰਵਿਧਾਨ ਦਿੱਤਾ, ਉਹਦੀ ਰੱਖਿਆ ਦੇ ਲਈ ਹਮੇਸ਼ਾ ਅਸੀਂ ਅੱਗੇ ਹੋ ਕੇ ਖੜੇ ਆ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਸਾਡੇ ਪੁਰਖੇ ਸਾਨੂੰ ਰਾਹ ਦਸੇਰਾ ਦਿੱਤਾ, ਜਿਨ੍ਹਾਂ ਨੇ ਸਾਨੂੰ ਇਸ ਨਰਕ ਦੇ ਵਿੱਚੋਂ ਕੱਢਿਆ। ਅੱਜ ਬਾਬਾ ਸਾਹਿਬ ਅੰਬੇਦਕਰ ਦੇ ਲਈ ਇਹ ਜਿਹੜਾ ਪੰਨੂ ਗਦਾਰ, ਜਿਹੜਾ ਕਿ ਸਿੱਖ ਕੌਮ ਦਾ ਗਦਾਰ ਆ, ਜਿਹੜਾ ਬਕਵਾਸ ਕਰਦਾ ਸਾਡੇ ਪੁਰਖਿਆਂ ਦੇ ਲਈ, ਇਸ ਨੂੰ ਅਸੀਂ ਸਖਤ ਤੋਂ ਸਖਤ ਚੇਤਾਵਨੀ ਦਿੰਦੇ ਆ। ਔਰ ਦੂਸਰੀ ਗੱਲ, ਇਹ ਗੱਲ ਲੋਕਾਂ ਨੂੰ ਡਰਾਉਣ ਦੀ ਗੱਲ ਕਰਦਾ, ਇਹਨੂੰ ਅਸੀਂ ਕਹਿੰਦੇ ਆ ਜੇ ਤੇਰੀ ਮਾਂ ਨੇ ਦੁੱਧ ਪਿਲਾਇਆ ਤੈਨੂੰ, ਪੰਜਾਬ ਦੇ ਵਿੱਚ ਆ ਕੇ ਪੈਰ ਪਾ ਕੇ ਦੇਖ, ਫਿਰ ਤੈਨੂੰ ਦੱਸਦੇ ਆ ਕਿ ਕੀ ਭਾਅ ਵਿਕਦੀ ਆ। ਤੇਰੇ ਵਰਗੇ ਕੁੱਤੇ ਬਿੱਲੇ ਜਿਹੜੇ ਭੌਂਕਦੇ ਆ ਸਾਡੇ ਸਮਾਜ ਦੇ ਲੋਕਾਂ ਦੇ ਲਈ, ਜਿਹੜੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਲਈ ਗੰਦੀ ਸ਼ਬਦਾਵਲੀ ਵਰਤਦੇ ਆ, ਉਹਨਾਂ ਨੂੰ ਅਸੀਂ ਚੇਤਾਵਨੀ ਦਿੰਦੇ ਆ ਕਿ ਜਦੋਂ ਤੱਕ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਇੱਕ ਇੱਕ ਸਿਪਾਹੀ ਇੱਥੇ ਬੈਠਾ, ਤੇਰੇ ਵਰਗੇ ਡਰਪੋਕਾਂ ਦੇ ਲਈ ਸਾਡੇ ਪੰਜਾਬ ਦੇ ਵਿੱਚ ਕੋਈ ਥਾਂ ਨਹੀਂ ਹੈ। ਇਹ ਜਿਹੜਾ ਪੰਜਾਬ ਸਾਡੇ ਗੁਰੂਆਂ, ਪੀਰਾਂ, ਫਕੀਰਾਂ ਦੀ ਧਰਤੀ ਹੈ, ਇਸ ਪੰਜਾਬ ਨੇ ਹਮੇਸ਼ਾ ਹੀ ਦਲਿਤ ਵਰਗ ਨੂੰ ਆਪਣੇ ਗਲ ਦੇ ਨਾਲ ਲਾਇਆ। ਗੁਰੂ ਸਾਹਿਬ ਨੇ ਪੰਜ ਪਿਆਰੇ ਜੇ ਸਾਜੇ, ਉਹਨਾਂ ਨੇ ਸਾਰੀਆਂ ਜਾਤਾਂ, ਸਾਰੇ ਧਰਮਾਂ ਨੂੰ ਉਹਨਾਂ ਨੇ ਆਪਣੇ ਗਲ ਦੇ ਨਾਲ ਲਾਇਆ। ਬਾਬਾ ਰਵਿਦਾਸ ਤੇ ਹੋਰ ਭਗਤਾਂ ਦੀ ਬਾਣੀ ਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕਰਕੇ ਉਹਨੂੰ ਗੁਰੂ ਦਾ ਰੁਤਬਾ ਦਿੱਤਾ। ਪਰ ਤੇਰੇ ਵਰਗੇ ਗਦਾਰ, ਤੇਰੇ ਵਰਗੇ ਡਰਪੋਕ, ਤੇਰੇ ਵਰਗੇ ਜਿਹੜੇ ਲੋਕ ਜਿਹੜੇ ਕੰਧ ਲਾ ਕੇ ਅੱਗ ਲਾ ਕੇ ਡੱਬੂ ਕੰਧ ਉੱਤੇ, ਇਦਾਂ ਦੇ ਜਿਹੜੇ ਲੋਕ ਨੇ, ਇਹ ਲੋਕਾਂ ਨੂੰ ਅਸੀਂ ਚੇਤਾਵਨੀ ਦਿੰਦੇ ਆ ਕਿ ਪੰਜਾਬ ਦੇ ਵਿੱਚ ਤੇਰੇ ਮਨਸੂਬੇ ਕਦੇ ਵੀ ਕਾਮਯਾਬ ਨਹੀਂ ਹੋਣਗੇ। ਤੈਨੂੰ ਅਸੀਂ ਚੇਤਾਵਨੀ ਦਿੰਦੇ ਆ ਕਿ ਜੇ ਮਾਂ ਦਾ ਦੁੱਧ ਪੀਤਾ, ਸਾਹਮਣੇ ਆ ਕੇ ਗੱਲ ਕਰ, ਫਿਰ ਤੈਨੂੰ ਦੱਸਦੇ ਆ ਕਿ ਆਮ ਆਦਮੀ ਪਾਰਟੀ ਕੌਣ ਹੁੰਦੀ ਆ, ਅਸੀਂ ਕੌਣ ਹੁੰਦੇ ਆ, ਕਿਉਂਕਿ ਅਸੀਂ ਗੁਰੂ ਦੇ ਰਸਤੇ ਦੇ ਉੱਤੇ ਚੱਲਣ ਵਾਲੇ ਲੋਕ ਆ। ਆਮ ਆਦਮੀ ਪਾਰਟੀ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਸਿੱਖਿਆ ਨੂੰ ਲੈ ਕੇ ਚੱਲਦੀ ਆ। ਅਸੀਂ ਦੋ ਫੋਟੋਆਂ ਦਾ ਪ੍ਰਚਾਰ ਕਰਦੇ ਆ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ। ਅਸੀਂ ਇਹਨਾਂ ਸ਼ਹੀਦਾਂ ਦੀ ਸੋਚ ਤੇ ਚੱਲਣ ਵਾਲੀ ਪਾਰਟੀ ਆ। ਤੇਰੇ ਵਰਗੇ ਕੁੱਤੇ ਬਿੱਲਿਆਂ ਤੋਂ ਇਹ ਪਾਰਟੀ ਡਰਨ ਵਾਲੀ ਨਹੀਂ। ਤੈਨੂੰ ਅਸੀਂ ਚੇਤਾਵਨੀ ਦਿੰਦੇ ਆ, ਜੇ ਇਦਾਂ ਦੀ ਤੈਂ ਬਕਵਾਸ ਬੰਦ ਨਾ ਕੀਤੀ ਤਾਂ ਅਮਰੀਕਾ ਤੋਂ ਧੂਹ ਕੇ ਤੈਨੂੰ ਪੰਜਾਬ ਲੈ ਕੇ ਆਵਾਂਗੇ ਤੇ ਤੇਰਾ ਹਸ਼ਰ ਬੁਰਾ ਕਰਾਂਗੇ। ਜੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਵੱਲ ਤੂੰ ਅੱਖ ਚੱਕ ਕੇ ਵੀ ਦੇਖੀ, ਤੇਰੀ ਅੱਖ ਕੱਢ ਲਿਆਂਗੇ, ਗੁਰਪਤਵੰਤ ਪੰਨੂ।